ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 48 ਗਾਵਾਂ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ ਵੀਰੇ, 48 ਗਾਵਾਂ ਵਿਕਾਊ। ਵੈਰਾਈਟੀ ਵੀਰੇ ਸਾਰੇ ਤਰ੍ਹਾਂ ਦੀ ਆ। ਇੱਕ ਲੈ ਜਿਓ, ਦੋ ਲੈ ਜਿਓ, ਚਾਰ ਲੈ ਜਿਓ, ਤੁਹਾਡੀ ਇੱਛਾ ਹੋਊਗੀ। ਅੱਧਾ ਮਾਲ ਵੀਰੇ ਤਾਜ਼ਾ ਸੂਆ, ਅੱਧਾ ਸੂਣ ਵਾਲਾ। ਹਾਂਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ, ਜ਼ਿਲ੍ਹਾ ਵੀਰੇ ਬਰਨਾਲਾ ਗਾ। ਕੰਟੈਕਟ ਨੰਬਰ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਇਹ ਲਾਟ ਵੀ ਕੰਪੀਟੀਸ਼ਨ ਦੇ ਵਿੱਚ ਲਾਇਆਗਾ। ਕਮਾਈ ਕਮੂਈ ਵਾਲੀ ਕੋਈ ਗੱਲ ਨਹੀਂ, ਕਮਾਈ ਸਿਆਲ ਚ ਕਰ ਲਾਂਗੇ। ਦੇਖਦੇ ਆ ਕੈਕ ਲਾਟ ਕੰਪੀਟੀਸ਼ਨਾਂ ਦੇ ਵਿੱਚ ਚੱਲਦੇ ਨੇ। ਫੋਨ ਫਾਨ ਵੀ ਕਈ ਪਾਸਿਓਂ ਆ ਗਏ, ਕਿਉਂਕਿ ਜਦੋਂ ਵੀਰੇ ਕੰਪੀਟੀਸ਼ਨ ਚੱਲਦਾ ਹੋਵੇ ਉਦੋਂ ਫਿਰ ਕਮਾਈ ਵਾਲੀ ਕੋਈ ਪਰਵਾਹ ਨਹੀਂ ਹੁੰਦੀਗੀ। ਆਪਾਂ ਵੀਰੇ ਤਿਆਰ ਆ, 48 ਗਾਈਆਂ ਲਾਈਆਂ ਨੇ ਤੁਹਾਡੀ ਸੇਵਾ ਦੇ ਵਿੱਚ, ਤੇ ਤੁਸੀਂ ਆ ਸਕਦੇ ਹੋ, ਬਾਹਰੋਂ ਮਾਰਕੀਟ ਘੁੰਮ ਕੇ ਆਇਓ। 20 ਤੋਂ 25,000 ਦਾ ਵੀਰੇ ਫਾਇਦਾ ਕਰਾਂਗੇ ਕੱਲੇ ਕੱਲੇ ਨਗ ਦੇ ਵਿੱਚ। ਕੱਲੀਆਂ ਫੋਨ ਤੇ ਬੜ੍ਹਕਾਂ ਮਾਰਨ ਵਾਲੀ ਗੱਲ ਨਹੀਂ। ਆਪਾਂ ਦੇਖਦੇ ਆ ਕਿੰਨਾ ਕੈਕ ਲਾਟ ਕੰਪੀਟੀਸ਼ਨ ਦੇ ਵਿੱਚ ਚੱਲਦੇ ਆ। ਕੋਈ ਗੱਲ ਨਹੀਂ, ਕਮਾਈ ਵੀਰੇ ਹੋਰ ਪਾਸਿਓਂ ਕਰ ਲਾਂਗੇ ਤੇ ਆਪਾਂ ਵੀਰਾਂ ਦੀ ਸੇਵਾ ਦੇ ਵਿੱਚ ਹਾਜ਼ਰਾਂਗੇ। ਕੱਲ੍ਹ ਨੂੰ ਸਵੇਰ ਮਿਲਦੇ ਆ ਵੀਰੇ, 18 ਤਰੀਕ 9ਵਾਂ ਮਹੀਨਾ 2025, ਦਿਨ ਵੀਰਵਾਰ। ਕੱਲ੍ਹ ਨੂੰ ਸਵੇਰ ਵੀਰੇ 7 ਵਜੇ ਸੌਦੇ ਚਲਾਵਾਂਗੇ, 11 ਵਜੇ ਤੱਕ ਕੰਮ ਚੱਲੂਗਾ। ਦੂਰ ਵਾਲੇ ਵੀਰ ਸਵੇਰ 7 ਤੋਂ 8 ਵਜੇ ਦੇ ਵਿੱਚ ਆ ਸਕਦੇ ਆ। ਫੁੱਲ ਵੀਡੀਓ ਦੇਖਣੀ ਆਪਣੇ YouTube channel ਤੇ ਜਾ ਸਕਦੇ ਹੋ ਵੀਰੇ, ਉਹ ਵੀ Chhiniwal Kalan Dairy Farm ਦੇ ਨਾਂ ਤੇ ਬਣਿਆ। ਕ੍ਰੈਡਿਟ ਕਾਰਡ ਤੇ ਵੀ ਵੀਰੇ ਪੇਮੈਂਟ ਚੱਕ ਦਿਆਂਗੇ, ਕਿਸ਼ਤਾਂ ਬਣ ਜਾਣਗੀਆਂ। ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਚੱਲਦਾ। ਮਗਰੋਂ ਪਿੱਛੋਂ ਦੀ ਕੋਸ਼ਿਸ਼ ਨਾ ਕਰਿਓ। ਕੱਲ੍ਹ ਨੂੰ ਸਵੇਰ ਵੀਰੇ 18 ਤਰੀਕ ਨੂੰ 7 ਵਜੇ ਸੌਦੇ ਚਲਾਵਾਂਗੇ। ਕੰਪੀਟੀਸ਼ਨ ਦਾ ਵੀਰੇ ਫਾਇਦਾ ਲਓ, ਨਜ਼ਾਰੇ ਲਓ।